ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਵੱਲੋਂ ਦਿਸ਼ਾ ਨਿਰਦੇਸ਼ ਤਹਿਤ ਅਹਿਮ ਬੈਠਕ ਲੁਧਿਆਣਾ ਵਿੱਚ ਕੀਤੀ ਗਈ। ਇਸ ਦੌਰਾਨ ਉਹਨਾਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਤੇ ਲੁਧਿਆਣੇ ਦੇ ਸਕੂਲਾਂ ਬਾਰੇ ਵੀ ਕਿਹਾ ਕਿ ਉਹ ਖਸਤਾ ਹਾਲਤ ਵਿੱਚ ਨੇ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਦੋਂ ਉਹਨਾਂ ਨੂੰ ਭਾਰਤ ਭੂਸ਼ਣ ਆਸ਼ੂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਕੀ ਕਹਿਣਾ ਸੀ, ਸੁਣੋ।
ਕਿਹੜੇ ਆਗੂ ਨਹੀਂ ਪਹੁੰਚੇ?
ਸਰ, ਬਹੁਤ ਸੀਨੀਅਰ ਆਗੂ ਨੇ ਤੁਹਾਡੀ ਪਾਰਟੀ ਦੇ।
ਨਾਂ ਤਾਂ ਲਓ ਨਾ, ਮੈਂ ਮੈਨੂੰ ਕੀ ਪਤਾ ਹੁਣ, ਐ ਸੀਨੀਅਰ ਤਾਂ ਅੱਜ ਕੱਲ੍ਹ
ਚੰਨੀ ਸਾਹਿਬ,
ਭਾਰਤ ਭੂਸ਼ਣ ਆਸ਼ੂ ਦੀ ਚਰਚਾ ਚੱਲ ਰਹੀ ਹੈ।
ਨਹੀਂ, ਸਾਡੀ ਤਾਂ ਦੇਖੋ, ਮੈਂ ਵੀ ਅੱਜ ਬੈਠਾ, ਮੇਰੀ ਵੀ ਅੱਜ ਜਿਹੜੀ ਆ, ਸਾਨੂੰ ਵੀ ਉੱਥੇ ਬੁਲਾਇਆ ਗਿਆ, ਪਰ ਮਹੀਨਾ ਪਹਿਲਾਂ ਆ ਹੁਣ ਮੀਟਿੰਗ ਆ ਜਿਹੜੀ ਦਿਸ਼ਾ ਦੀ, ਇਹ ਰੱਖੀ ਹੋਈ ਸੀ ਤੇ ਇਦੋਂ ਬਾਅਦ ਆਸ਼ੂ ਜੀ ਤੇ ਮੇਰੀ ਚਾਰ ਵਜੇ ਮੀਟਿੰਗ ਆ ਜਿਹੜੀ, ਉਹ ਤੋਂ ਤਿੰਨ ਦਿਨ ਨੇ ਜਿਹੜੇ ਸਾਡੇ ਇੰਚਾਰਜ ਸਾਹਿਬ ਨੇ, ਉਹ ਤਿੰਨ ਦਿਨ ਨੇ ਉਰੇ ਪੰਜਾਬ ਦੇ ਵਿੱਚ। ਕੱਲ੍ਹ ਆਏ, ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਾਣਾ ਮੰਦਿਰ ਸਾਹਿਬ ਮੱਥਾ ਟੇਕਿਆ ਤੇ ਹੁਣ ਨੌ, ਦਸ, ਗਿਆਰਾਂ ਤਿੰਨ ਦਿਨ ਉਹ ਉਰੇ ਨੇ। ਉਹਨਾਂ ਤਿੰਨਾਂ ਦਿਨਾਂ 'ਚ ਕਦੇ ਵੀ ਉਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ, ਪਰ ਮੇਰੀ ਪਹਿਲਾਂ ਆਸ਼ੂ ਦੀ ਹਲਕੇ 'ਚ ਮੇਰੀ ਮੀਟਿੰਗ ਚਾਰ ਵਜੇ, ਇਦੋਂ ਬਾਅਦ ਉਹਨਾਂ ਦੇ ਏਰੀਏ 'ਚ ਮੀਟਿੰਗ ਰੱਖੀ ਹੋਈ ਆ, ਇਸ ਕਰਕੇ ਉਹ ਉਹ ਅੱਜ ਦੇ ਦਿਨ ਮੀਟਿੰਗ 'ਚ ਨਹੀਂ ਗਏ।
ਪਰ ਸਰ, ਨਵਜੋਤ ਸਿੰਘ ਸਿੱਧੂ ਜਿਹੜੇ ਨੇ ਹੁਸ਼ਿਆਰਪੁਰ ਦੇ ਵਿੱਚ ਕਰ ਰਹੇ ਨੇ, ਕੋਈ ਬਠਿੰਡਾ ਦੇ ਵਿੱਚ
ਰੈਲੀ
ਜਿੱਤੇਗਾ ਪੰਜਾਬ ਦੀ ਰੈਲੀ ਕਰ ਰਹੇ ਨੇ ਆਪਣੇ ਤੌਰ ਤੇ।
ਇਹ ਇਹ
ਆਪਸੀ ਜਿਹੜੀ ਖਾਨਾ ਜੰਗੀ, ਨੁਕਸਾਨ ਕਾਂਗਰਸ ਪਾਰਟੀ ਦਾ।
ਇਹ
ਪਹਿਲਾਂ ਵਿਧਾਨ ਸਭਾ 'ਚ ਦੇਖਣ ਨੂੰ
ਕੱਲ ਕੱਲ ਵੀ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਗਰੁੱਪ ਦਾ ਨਹੀਂ, ਇੱਥੇ ਗਰੁੱਪ ਬਣਾਈ ਫਿਰਦੇ ਨੇ।
ਦੇਖੋ, ਆਪਾਂ ਕੁਛ ਨਹੀਂ ਇਸ ਗੱਲ ਬਾਰੇ ਕਹਿ ਸਕਦੇ। ਅਸੀਂ ਅੱਗੇ ਵੀ ਇਹ ਗੱਲਾਂ ਇੱਕ ਦੂਜੇ ਨੂੰ ਕਰਕੇ ਨੁਕਸਾਨ ਕਰਵਾਇਆ ਬਾਈ 'ਚ, ਤੇ ਹੁਣ ਇੱਕ ਵੀ ਸ਼ਬਦ ਆ ਉਹ ਕਿਸੇ ਬਾਰੇ ਮੀਡੀਆ 'ਚ ਸਾਡੇ ਵੱਲੋਂ ਨਾ ਬੋਲਿਆ ਗਿਆ ਹੈ, ਨਾ ਬੋਲਿਆ ਜਾਊਗਾ। ਇਹ ਪਾਰਟੀ ਹਾਈ ਕਮਾਂਡ ਦਾ ਕੰਮ ਆ, ਉਹ ਦੇਖਣ ਕੀ ਉਹਨਾਂ ਨੇ ਕਰਨਾ, ਕੀ ਨਹੀਂ ਕਰਨਾ, ਉਹ ਉਹਨਾਂ ਤੇ ਆ।
ਸਰ, ਗੱਠਜੋੜ ਨੂੰ ਲੈ ਕੇ ਜਿਹੜੀ ਹੈ
ਬਿੱਟੂ ਜੀ, ਜਿਵੇਂ ਜਿਵੇਂ ਨਵਜੋਤ ਸਿੰਘ ਸਿੱਧੂ ਦੀ ਇਹ ਰੈਲੀ ਚੱਲ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਉਹ ਸਹੀ ਹੈ ਫਿਰ?
ਨਹੀਂ, ਮੈਂ ਮੈਂ ਕੌਣ ਹੁੰਦਾ ਸਹੀ ਗਲਤ ਕਹਿਣ ਵਾਲਾ ਜੀ? ਮੈਂ ਤਾਂ ਇੱਕ ਮੈਂਬਰ ਪਾਰਲੀਮੈਂਟ ਆ।
ਸਰ, ਇੱਕ ਗੱਠਜੋੜ ਨੂੰ ਲੈ ਕੇ ਜਿਹੜੀ ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ ਆਮ ਆਦਮੀ ਪਾਰਟੀ ਦੇ ਨਾਲ, ਕਹਿੰਦੇ ਵੀ ਰਾਹ ਜਿਹੜਾ ਪੱਧਰਾ ਹੋ ਰਿਹਾ, ਸੋ ਲੱਗਦਾ ਤੁਸੀਂ ਤਿਆਰ ਹੋ, ਪੰਜਾਬ ਦੇ ਵਿੱਚ ਕਾਂਗਰਸ ਤਿਆਰ ਹੈ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਨ?
ਨਹੀਂ, ਇਹ ਵੀ ਹਾਈ ਕਮਾਂਡ ਆ ਜਿਹੜੀ ਦੋਨਾਂ ਦੀ, ਤੁਹਾਡੇ ਮੂਹਰੇ ਹੀ ਆ। ਮੈਂ ਤਾਂ ਪਹਿਲਾਂ ਵੀ ਇਹੀ ਗੱਲ ਕਹਿੰਦਾ ਸੀ ਵੀ ਇਹ ਗੱਲਾਂ ਹਾਈ ਕਮਾਂਡ ਦੇ ਹੱਥ ਨੇ। ਇਸ ਗੱਲ ਤੋਂ ਮੈਨੂੰ ਦੱਸ ਦਿਓ, ਤੁਹਾਡੇ ਮੂਹਰੇ ਤੁਸੀਂ ਮੈਨੂੰ ਤਕਰੀਬਨ ਇਹ ਛੇ ਮਹੀਨੇ ਦੀਆਂ ਤੋਂ ਵੱਧ ਇਹ ਗੱਲਾਂ ਮੈਨੂੰ ਪੁੱਛ ਰਹੇ ਆ। ਮੈਂ ਤੁਹਾਡੇ ਨਾਲ ਹਮੇਸ਼ਾ ਇਹੀ ਗੱਲ ਕੀਤੀ ਹੈ ਬਈ ਭਾਈ ਇਹ ਹਾਈ ਕਮਾਂਡ ਦਾ ਫੈਸਲਾ ਏ। ਤੇ ਹੁਣ ਕੱਲ੍ਹ ਹਾਈ ਕਮਾਂਡ ਦੀ ਮੀਟਿੰਗ ਆ ਜਿਹੜੀ ਜਿਹੜੀ ਸਾਡੀ ਕਮੇਟੀ ਬਣਾਈ ਆ, ਜਿਹਨੇ ਕੋਆਰਡੀਨੇਟ ਕਰਨਾ ਏ, ਜਿਹਦੇ ਵਿੱਚ ਚੇਅਰਮੈਨ ਸਾਡੇ ਮੁਕੁਲ ਵਾਸਨਿਕ ਨੇ, ਜਿਹਦੇ ਮੈਂਬਰ ਗਲੋਹਟ ਸਾਹਿਬ ਨੇ, ਜਿਹਦੇ ਹੋਰ ਕਮੇਟੀ ਦੇ ਮੈਂਬਰ ਨੇ, ਉਹ ਕੱਲ੍ਹ ਸੰਦੀਪ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਲੋਕ ਰਾਜ ਸਭਾ 'ਚ ਸੰਦੀਪ ਪਾਠਕ, ਉਹ ਤੇ ਆਤਸ਼ੀ ਤੇ ਹੋਰ ਉਹਨਾਂ ਦੇ ਭਰਦਵਾਜ ਮੰਤਰੀ, ਤਿੰਨ ਤਾਂ ਮੀਟਿੰਗ ਹੀ ਕੱਲ੍ਹ ਕਰ ਰਹੇ ਸੀ। ਤੇ ਇਸ ਗੱਲ ਨੂੰ ਇਹ ਗੱਲ ਨੂੰ ਹੁਣ ਮੈਂ ਕਵਾਂ ਜਾਂ ਕੀ ਕਵਾਂ, ਇਹ ਤਾਂ ਤੁਹਾਡੇ ਮੂਹਰੇ ਆ, ਸਾਰੀ ਮੀਡੀਆ ਨੇ ਤੁਸੀਂ ਕਵਰੇਜ ਦਿਖਾਈ ਆ ਵੀ ਉਹ ਇਕੱਠੇ ਮੀਟਿੰਗ ਆ। ਹਾਂ, ਇਹ ਮੀਟਿੰਗ 'ਚ ਕੀ ਹੋਇਆ ਕੀ ਹੋਣਾ ਏ, ਇੱਕ ਗੱਲ ਜ਼ਰੂਰ ਉਹ ਚੋਂ ਨਿਕਲ ਕੇ ਆਈ ਵੀ ਦੁਬਾਰਾ ਮੀਟਿੰਗ ਜਲਦੀ ਕਰਾਂਗੇ।
ਬਿੱਟੂ ਜੀ, ਨਵ- ਨਵਜੋਤ ਸਿੰਘ ਸਿੱਧੂ ਪਹਿਲਾਂ ਕਹਿੰਦੇ ਸੀ ਪਚੱਤਰ
ਪਰ ਸਰ, ਤੁਸੀਂ ਤਾਂ ਕੋਈ ਗੱਲ ਰੱਖੀ ਹੋਣੀ ਹੈ ਹਾਈ ਕਮਾਨ ਅੱਗੇ ਵੀ ਇਹਦਾ ਨੁਕਸਾਨ ਹੋਊਗਾ
ਸਰ, ਇਹਦਾ ਫਾਇਦਾ
ਪੱਚੀ,
ਪੰਜਾਬ ਦਾ।
ਹੋਊ ਕਿ ਨੁਕਸਾਨ ਹੋ?
ਕੱਲ ਉਹਨਾਂ ਨੇ ਫਿਰ ਬਿਆਨ ਦਿੱਤਾ ਕਿ ਹੁਣ ਅੱਸੀ ਵੀਹ ਦੀ ਗੇਮ ਚੱਲ ਰਹੀ ਹੈ।
ਸਰ, ਤੁਸੀਂ ਕੋਈ ਆਪਣਾ ਕੋਈ ਤਰਕ ਰੱਖਿਆ?
ਕਿਸ ਤਰ੍ਹਾਂ ਦੇ ਦੇ ਤੁਸੀਂ ਕਹਿੰਦੇ ਹੋ ਕਿ ਅਸੀਂ ਇਦਾਂ ਦੇ ਬਿਆਨ ਨਹੀਂ ਦੇਣੇ, ਬਾਈ ਦੇ ਵਿੱਚ ਕਾਫੀ ਨੁਕਸਾਨ ਕੀਤਾ, ਪਰ ਦੂਜੇ ਪਾਸੋਂ ਲਗਾਤਾਰ ਇਸ ਤਰ੍ਹਾਂ ਦੇ ਬਿਆਨ ਆ ਰਹੇ ਆ, ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਕਿਹਾ ਏ, ਜੋ raja warring ਸਾਹਿਬ ਸਾਡੇ ਪ੍ਰਧਾਨ ਨੇ ਇਸ ਵੇਲੇ, ਉਹਨਾਂ ਨੇ ਇਹ ਗੱਲ ਕਹੀ ਆ ਜੋ ਅੰਮ੍ਰਿਤਸਰ ਦੇ ਵਿੱਚ ਵੀ ਕੋਈ ਵੀ ਉਹਨਾਂ ਨੇ ਕਿਹਾ ਰੈਲੀ ਕਰ ਸਕਦਾ, ਕੋਈ ਵੀ ਜਿਹਨੇ ਬਿਆਨ ਕੋਈ ਵੀ ਦਿੱਤਾ ਹੈ ਬਿਆਨ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੁੱਛੋ ਜਿਹਨੇ ਨਹੀਂ ਦਿੱਤਾ ਹੈ ਬਿਆਨ।
ਚਲੋ
ਸਰ, ਫਾਇਦਾ ਹੋਊ ਕਿ ਨੁਕਸਾਨ, ਤੁਸੀਂ ਆਪਣਾ ਕੋਈ ਤਰਕ?
ਚਲੋ ਚਲੋ ਬਿੱਟੂ ਜੀ, ਭਾਰਤ ਭੂਸ਼ਣ ਆਸ਼ੂ
ਗੱਠਜੋੜ ਨੂੰ ਲੈ ਕੇ ਕੋਈ।
ਇਹ ਤਾਂ ਹਾਈ ਕਮਾਂਡ ਦੇਖੇਗੀ ਜੀ ਵੀ
ਦਾ
ਨਹੀਂ
ਦੋਨੋਂ ਪਾਰਟੀਆਂ ਦਾ ਜੋ ਅਸੀਂ ਕਹਿਣਾ ਸੀ। ਤੁਸੀਂ ਇੱਕ ਸਵਾਲ ਪੁੱਛਿਆ, ਜੋ ਅਸੀਂ ਕਹਿਣਾ ਸੀ ਉਹ ਅਸੀਂ ਮੀਟਿੰਗ ਜਿਹੜੀ ਪੰਜਾਬ ਦੇ ਕਾਂਗਰਸ ਦੀ ਮੀਟਿੰਗ ਸੱਦੀ ਸੀ, ਜਿਹੜੀ ਕਿ ਸਾਡੀ ਇੱਕ ਪੀਏਸੀ ਜਿਹੜੀ ਸਾਡੀ ਪੰਜਾਬ ਦੀ ਆ, ਉਹ ਜਾ ਕੇ ਆਪਣੀ ਆਪਣੀ ਕੱਲੀ ਕੱਲੀ ਰਾਏ ਖੜਗੇ ਸਾਹਿਬ ਨੂੰ, ਨਾਲ ਵੇਨੂ ਗੋਪਾਲ ਸਾਹਿਬ ਤੇ ਰਾਹੁਲ ਗਾਂਧੀ, ਤਿੰਨਾਂ ਨੂੰ ਇੱਕ ਇੱਕ ਗੱਲ ਬਹਿ ਕੇ ਦੋ ਘੰਟੇ ਦੀ ਮੀਟਿੰਗ ਲੰਬੀ ਚੱਲੀ, ਹਰ ਲੀਡਰ ਨੂੰ ਉਹਨਾਂ ਨੇ ਸੁਣਿਆ ਤੇ ਉਹ ਆਪਣਾ ਆਪਣਾ ਵਿਊ ਸਾਰੇ ਉੱਥੇ ਦੇ ਕੇ ਆਏ।
ਬਿੱਟੂ ਜੀ, ਇੱਕ ਕਲੀਅਰ ਕਰ ਦਿਓ, ਭਾਰਤ ਭੂਸ਼ਣ ਆਸ਼ੂ ਤੁਹਾਡੇ ਬੜੇ ਨੇੜੇ ਨੇ, ਹਨਾ? ਉਹਨਾਂ ਨੇ ਕਿਹਾ ਕਿ ਮੈਂ ਤਾਂ ਘਰੇ ਬਹਿ ਜਾਵਾਂਗਾ ਅਗਰ ਆਮ ਆਦਮੀ ਪਾਰਟੀ ਦੇ ਨਾਲ ਇੰਡੀਆ ਗੱਠਜੋੜ ਦੇ ਨਾਲ ਇਲੈਕਸ਼ਨ ਪੰਜਾਬ ਦੇ ਵਿੱਚ ਹੋਏ ਪਾਰਲੀਮੈਂਟ ਦੇ। ਤੁਸੀਂ ਵੀ ਉਹਨਾਂ ਦੇ ਬਿਆਨ ਤੋਂ ਸਹਿਮਤ ਹੋ? ਘਰੇ ਬੈਠੋਗੇ ਤੁਸੀਂ?
ਦੇਖੋ ਜੀ, ਆ ਸਾਡੇ ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ ਭਾਰਤ ਭੂਸ਼ਣ ਆਸ਼ੂ ਜੀ, ਉਹ ਇਸ ਵੇਲੇ ਕੋਈ ਆਮ ਨਹੀਂ ਗੇ।
ਹੂੰ ਹੂੰ
ਜੇ ਉਹ ਪੰਜਾਬ ਦੇ ਪ੍ਰਧਾਨ ਨੇ ਤੇ ਜੇ ਉਹਨਾਂ ਨੇ ਗੱਲ ਕਹੀ ਆ ਤੇ ਉਹਨਾਂ ਦੀ ਗੱਲ ਵੀ ਹਾਈ ਕਮਾਂਡ ਸੁਣੇਗੀ ਕਿ ਨਹੀਂ ਸੁਣੇਗੀ? ਜਿੱਦਣ ਉਸ ਗੱਲ ਤੇ ਕੋਈ ਫੈਸਲਾ ਹੋਏਗਾ ਉਹ ਆਪਾਂ ਉਦੋਂ ਉਦੋਂ ਗੱਲ ਕਰਾਂਗੇ ਨਾ।
ਬਿੱਟੂ ਜੀ, ਨਗਰ ਨਿਗਮ ਦੇ ਵਿੱਚ ਇੱਕ ਘੋਟਾਲਾ ਆਇਆ, ਉਸ ਨੂੰ ਲੈ ਕੇ ਵੀ ਜਿਹੜੇ ਆ ਦੋਨੋਂ ਪਾਸੋਂ ਦੀ ਬਿਆਨ ਆ ਰਹੇ ਨੇ। ਮਮਤਾ ਆਸ਼ੂ ਨੇ ਕਿਹਾ ਸੀ ਕਿ ਪਿਛਲੇ ਡੇਢ ਸਾਲ ਪਹਿਲਾਂ ਇਹ ਮੁੱਦਾ ਉਠਾਇਆ ਸੀ ਤਾਂ ਸਾਰੇ ਐਮਐਲਏ ਨੇ ਉਹਨਾਂ ਦਾ ਵਿਰੋਧ ਕੀਤਾ ਸੀਗਾ। ਹੁਣ ਉਹ ਘੋਟਾਲਾ ਘੋਟਾਲਾ ਜਿਹੜਾ ਨਿਕਲ ਕੇ ਸਾਹਮਣੇ ਆ ਚੁੱਕਾ ਵਾ ਤੇ ਉਹਨਾਂ ਦਾ ਕਹਿਣਾ ਸੀਗਾ ਜਿਹੜੇ ਲੋਕਾਂ ਨੇ ਵਿਰੋਧ ਕੀਤਾ ਕਿਤੇ ਨਾ ਕਿਤੇ ਉਹ ਵੀ ਜ਼ਿੰਮੇਵਾਰ ਨੇ ਇਸ ਘੋਟਾਲੇ ਦੇ।
ਪੌਣੇ ਦੋ ਕਰੋੜ ਦਾ ਸਾਹਮਣੇ ਆ ਗਿਆ ਜੀ ਝੂਠ ਦਾ।
ਦੇਖੋ ਜੀ, ਇਹ ਗੱਲ ਆਪਾਂ ਲਾਈਵ ਉਸ ਵੇਲੇ ਕੈਮਰਿਆਂ ਰਾਹੀਂ ਇਹ ਸਾਰਿਆਂ ਨੇ ਤੁਹਾਡੇ ਚੈਨਲਾਂ ਰਾਹੀਂ ਦੇਖਿਆ, ਇਹ ਤਾਂ ਕੋਈ ਝੂਠ ਗੱਲ ਨਹੀਂ ਗੀ। ਜਦੋਂ ਮਮਤਾ ਜੀ ਨੇ ਇਸ਼ੂ ਇਹ ਚੱਕਿਆ, ਜਦੋਂ ਪਿਛਲੀ ਕਾਰਪੋਰੇਸ਼ਨ ਸੀਗੀ, ਅੱਜ ਤੋਂ ਹਾਊਸ 'ਚ ਸਾਲ ਪਹਿਲਾਂ ਹਾਊਸ ਮੀਟਿੰਗ ਜਿਹੜੀ ਕਿ ਹੁੰਦੀ ਆ, ਉਹਦੇ ਵਿੱਚ ਉਹਨਾਂ ਨੇ ਬਹੁਤ ਜ਼ੋਰ ਸ਼ੋਰ ਨਾਲ ਇੱਥੇ ਭਵਨ ਦੇ ਵਿੱਚ, ਸ਼੍ਰੀ ਗੁਰੂ ਨਾਨਕ ਭਵਨ ਦੇ ਵਿੱਚ ਉਹ ਮੀਟਿੰਗ ਸੀਗੀ ਤੇ ਉਹਦੇ ਵਿੱਚ ਉਹਨਾਂ ਨੇ ਬਹੁਤ ਤਕੜੇ ਹੋ ਕੇ ਮਜ਼ਬੂਤੀ ਨਾਲ ਇੱਕ ਲੇਡੀ ਹੋਣ ਦੇ ਨਾਤੇ ਉਹ ਇਸ਼ੂ ਚੱਕਿਆ ਤੇ ਬਹੁਤ ਉਹਨਾਂ ਨੂੰ ਸਨੱਬ ਕਰਨ ਦੀ, ਦੱਬਣ ਦੀ ਕੋਸ਼ਿਸ਼ ਕੀਤੀ ਗਈ ਅੱਜ।
ਹਾਊਸ ਮੀਟਿੰਗ ਵਿੱਚ ਗੁਰੂ ਨਾਨਕ ਭਵਨ।
ਪਰ ਉਦੋਂ ਵੀ ਉਹਨਾਂ ਦੀ ਉਹ ਸਰਕਾਰ ਸੀ, ਪਰ ਹਾਊਸ ਜਿਹੜਾ ਸੀ ਉਸ ਵੇਲੇ ਮੇਅਰ ਕਾਂਗਰਸ ਦੇ ਸੀ ਤੇ ਉਹ ਗੱਲ ਰੱਖੀ, ਉਦੋਂ ਉਹ ਗੱਲ ਅਣਸੁਣੀ ਕਰਤੀ, ਦੱਬਤੀ ਗੱਲ, ਤੇ ਅੱਜ ਉਹ ਗੱਲ ਸਾਹਮਣੇ ਸਰਕਾਰ ਦੇ ਹੁੰਦੇ ਆ ਗਈ। ਅਸੀਂ ਤਾਂ ਇਹ ਕਵਾਂਗੇ ਇਸ ਦੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ, ਉਹ ਵੱਡਾ ਤੋਂ ਵੱਡਾ ਐਕਸ਼ਨ ਲਵੇ। ਯਾਰ ਇਹ ਆ ਹੁਣ ਮੈਨੂੰ ਮਿਲ ਕੇ ਗਏ ਆ, ਆਹ ਮੁਲਾਜ਼ਮ ਕਹਿ ਰਹੇ ਆ, ਇਹ ਕੀ ਕਹਿ ਰਹੇ ਆ ਮੁਲਾਜ਼ਮ ਵੀ ਸਾਨੂੰ ਭਾਈ ਨੌਕਰੀ ਦੇ ਦਿਓ, ਸਾਡਾ ਪੰਤਾਲੀ ਸੌ ਰੁਪਈਆ ਸਾਨੂੰ ਦਿੰਦੇ ਦਿੰਨੇ ਹੋ ਤੇ ਸਾਰਾ ਦਿਨ ਅਸੀਂ ਹਸਪੀਟਲ 'ਚ ਮਰੀਜ਼ਾਂ ਦੇ ਪੱਟੀਆਂ ਤੋਂ ਲੈ ਕੇ ਬਾਥਰੂਮਾਂ ਤੋਂ ਲੈ ਕੇ ਹਰ ਸੇਵਾ ਕਰਦੇ ਹਾਂ। ਇਹ ਤਾਂ ਨੌਕਰੀ ਮੰਗ ਰਹੇ, ਇਹਨਾਂ ਨੂੰ ਤਾਂ ਅਸੀਂ ਦਿੰਦੇ ਨਹੀਂ। ਦੂਜੇ ਪਾਸੇ ਅਸੀਂ ਜਾਲੀ, ਦੇਖੋ ਤਾਂ ਸਹੀ ਯਾਰ ਕੀ ਹੋ ਕੀ ਰਿਹਾ, ਇਹ ਕੈਸਾ ਕੈਸਾ ਮਤਲਬ ਇੱਕ ਨੰਗਾ ਨਾਚ ਹੋ ਰਿਹਾ ਹੈ ਵੀ ਜਾਲੀ ਬੰਦਿਆਂ ਦੇ ਖਾਤਿਆਂ 'ਚ ਲੱਖਾਂ ਰੁਪਈਆ ਹਰ ਮਹੀਨੇ ਜਾ ਰਿਹਾ। ਜਾਲੀ ਮੁਲਾਜ਼ਮ ਬਣਾ ਕੇ ਜਿਹੜੇ ਅਸਲੀ ਕੰਮ ਕਰਦੇ ਉਹਨਾਂ ਨੂੰ ਨਹੀਂ, ਜਿਹੜੇ ਨਕਲੀ ਮੁਲਾਜ਼ਮ ਨੇ ਜਿਨ੍ਹਾਂ ਨੇ ਕਦੇ ਅਨਰੋਲ ਨਹੀਂ ਗੇ, ਸਰਕਾਰ ਦੇ ਮੁਲਾਜ਼ਮ ਨਹੀਂ ਗੇ, ਤੇ ਉਹਨਾਂ ਨੂੰ ਇਹ 'ਚ ਦੱਸਿਆ ਜਾ ਰਿਹਾ ਵੀ ਅੱਜ ਤੱਕ ਪਤਾ ਨਹੀਂ ਮਹੀਨੇ ਦਾ ਕਿੰਨਾ ਕਿੰਨਾ ਪੈਸਾ ਕਰੋੜਾਂ ਰੁਪਈਆ ਚੱਲਿਆ ਗਿਆ ਹੋਊ। ਹਜੇ ਤਾਂ ਲਿਸਟਾਂ ਜਿਹੜੀਆਂ ਹੋਰ ਇਨਕੁਆਇਰੀ ਹੋਈ ਆ, ਸਸਪੈਂਡ ਹੋਏ ਆ, ਉਹਨਾਂ ਦੀਆਂ ਗੱਲਾਂ ਅੱਗੇ ਨਿਕਲ ਕੇ ਆਉਣਗੀਆਂ। ਹਜੇ ਅਸੀਂ ਵੇਟ ਕਰ ਰਹੇ ਹਾਂ ਵੀ ਫੇਰ ਇਹਦੇ ਉੱਤੇ ਵੱਡੀ ਪ੍ਰੈਸ ਕਾਨਫਰੰਸ ਕੀਤੀ ਕਰਾਂਗੇ ਵੀ ਕੀ ਕੀ ਨਿਕਲਿਆ ਏ, ਕਿਉਂਕਿ ਮੀਡੀਆ ਵਾਲੇ ਇਹ ਸਾਰੀਆਂ ਗੱਲਾਂ ਇਹ ਲੋਕਾਂ ਦੇ ਮੂਹਰੇ ਲੈ ਕੇ ਆ ਰਹੇ ਆ। ਇਹ ਤਾਂ ਤੋਬਾ, ਇਹ ਤਾਂ ਐਡਾ ਬੜਾ ਯਾਰ ਸਕੈਂਡਲ ਵੀ ਜਾਲੀ ਬੰਦਿਆਂ ਦੇ, ਦੇਖੋ ਕੋਈ ਔਨ ਪੈਸਾ ਜਿਹੜਾ ਕੋਈ ਨਗਦ ਤਾਂ ਦਿੰਦਾ ਨਹੀਂ, ਕੰਪਿਊਟਰ ਰਾਹੀਂ ਔਨ ਰਾਹੀਂ ਪੈਸਾ ਲੋਕਾਂ ਦੇ ਖਾਤਿਆਂ 'ਚ ਜਾ ਰਿਹਾ ਹੈ, ਉਹ ਵੀ ਜਾਲੀ ਬੰਦਿਆਂ ਦੇ। ਨੌਕਰੀ ਅਸਲੀਆਂ ਨੂੰ ਕਿੱਥੋਂ ਮਿਲਣੀ ਆ? ਨੌਕਰੀ ਜਿਹੜੇ ਵਿਚਾਰੇ ਨੌਜਵਾਨ ਫਿਰਦੇ ਆ ਉਹਨਾਂ ਨੂੰ ਕਿਹਨੇ ਦੇਣੀ ਆ? ਜਦੋਂ ਤੁਸੀਂ ਐਂ ਹੀ ਸੈਂਕੜੇ ਬੰਦਿਆਂ ਦੇ ਨਾਂ ਤੇ ਘਰੇ ਬੈਠਿਆਂ ਦੇ ਜਿਹੜੀ ਉਹ ਪੈਸੇ ਪਾਈ ਜਾਂਦੇ ਹੋ, ਉਹ ਕਹਿੰਦੇ ਹੋ ਸਾਡੇ ਕੋਲ ਪੈਸੇ ਨਹੀਂ ਗੇ। ਇਸ ਕਰਕੇ ਇਹ ਤਾਂ ਬਹੁਤ ਵੱਡਾ ਸਕੈਂਡਲ ਆ। ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਜਿਹੜਾ ਸੰਗਿਆਨ ਲੈਣਾ ਚਾਹੀਦਾ ਏ। ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਕਹਿਣਾ ਵੀ ਇਹ ਬਹੁਤ ਵੱਡਾ ਘੁਟਾਲਾ ਸਾਡਾ ਤਾਂ ਯਾਰ। ਅੱਗੇ ਤੁਸੀਂ ਲੁਧਿਆਣੇ ਦਾ ਪੈਸਾ ਚੱਕ ਕੇ ਜਲੰਧਰ ਦਾ ਇਲੈਕਸ਼ਨ ਸੀ, ਬਾਈ ਇਲੈਕਸ਼ਨ, ਪੰਜਾਹ ਕਰੋੜ ਰੁਪਈਆ ਤੁਸੀਂ ਉੱਥੇ ਲੈ ਕੇ ਚੱਕ ਕੇ ਅੱਜ ਤੱਕ ਸਾਨੂੰ ਮੋੜਿਆ ਨਹੀਂ, ਬਾਕੀ ਤੁਸੀਂ ਐਂ ਪੈਸਾ ਲੁੱਟੀ ਜਾਂਦੇ ਹੋ ਲੁਧਿਆਣੇ ਦਾ। ਦੱਸੋ ਤਾਂ ਸਹੀ ਨਾ, ਆਪਾਂ ਜਾਵਾਂਗੇ ਕਿੱਥੇ? ਲੁਧਿਆਣੇ ਦੇ ਲੋਕ ਕਿੱਥੋਂ ਸੜਕਾਂ ਬਣਨਗੀਆਂ, ਕਿੱਥੋਂ ਸੀਵਰੇਜ ਬਣਨਗੇ, ਕਿੱਥੋਂ ਕੋਈ ਪਾਰਕ ਦੀ ਰਿਪੇਅਰ ਹੋਊਗੀ, ਜਦੋਂ ਕਾਰਪੋਰੇਸ਼ਨ ਦਾ ਪੈਸਾ ਤਾਂ ਲੋਕਾਂ ਦੇ ਘਰਾਂ 'ਚ ਜਾਲੀ ਇਨ ਰੂਟ ਕਰ ਰਿਹਾ ਹੈ।
ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਸ਼ਹਿ ਕਿੰਦੀ ਹੈ, ਕਿੰਦੀ ਸ਼ਹਿ ਤੇ ਸਾਰਾ ਖੇਲ ਖੇਲਿਆ ਗਿਆ ਵਾ, ਕੌਣ ਇਹਦੇ ਪਿੱਛੇ?
ਦੇਖੋ ਮੈਂ ਇੱਕ ਗੱਲ ਉਹੀ ਤਾਂ ਮੈਂ ਕਹਿਣਾ ਨਾ, ਮੈਂ ਕੋਈ ਇਨਵੈਸਟੀਗੇਟਰ ਤਾਂ ਹੈ ਨਹੀਂਗਾ, ਮੈਂ ਕੋਈ ਪੁਲਿਸ ਤਾਂ ਹੈ ਨਹੀਂਗੀ, ਐਵੇਂ ਮੈਂ ਕਿਸੇ ਦਾ ਕਿਵੇਂ ਨਾਂ ਲੈ ਸਕਦਾ? ਇਹ ਤਾਂ ਇਨਵੈਸਟੀਗੇਸ਼ਨ ਹੋਈ ਆ, ਐਫ ਆਈ ਆਰ ਦਰਜ ਹੋ ਗਈ ਆ, ਐਫ ਆਈ ਆਰ ਦਰਜ ਤੋਂ ਹੁਣ ਪੁਲਿਸ ਆ ਜਿਹੜੀ ਉਹ ਅੱਗੇ ਇਸ ਤੇ ਕਾਰਵਾਈ ਕਰੇਗੀ ਤੇ ਜੜ੍ਹਾਂ ਤੱਕ ਨਿਕਲਣਗੇ।
ਬਿੱਟੂ ਜੀ, ਮਮਤਾ ਆਸ਼ੂ ਜੀ ਨੇ ਕਿਹਾ ਕਿ ਇਹ ਭੂਤੀਆ ਜਿਹੜੇ ਮੁਲਾਜ਼ਮ ਹੈ ਇਹ ਐਮਐਲਏ ਦੇ ਘਰਾਂ ਦੇ ਵਿੱਚ ਕੰਮ ਕਰਦੇ ਜਿਹੜੇ ਆਮ ਆਦਮੀ ਪਾਰਟੀ ਦੇ, ਤੁਸੀਂ ਸਹਿਮਤ ਹੋ ਇਸ ਤੋਂ?
ਨਹੀਂ, ਜੋ ਮਮਤਾ ਜੀ ਨੇ ਕਿਹਾ ਉਹ ਉਹਨਾਂ ਨੇ ਐ ਵੈਸੇ ਤਾਂ ਨਹੀਂ ਕਿਹਾ।
ਉਹ ਬੰਦੇ ਹੈਗੇ ਨੇ।
ਜੇ ਉਹਨਾਂ ਕੋਲ ਕੋਈ ਵੀ ਜਾਣਕਾਰੀ ਹੋਏਗੀ ਮਮਤਾ ਜੀ ਕੋਲ ਤਾਂ ਹੀ ਉਹਨਾਂ ਨੇ ਕਹੀ ਨਾ ਇਹ ਗੱਲ।
ਐਮਐਲਏ ਜੀ ਕਹਿੰਦੇ ਮਮਤਾ ਜੀ ਨੂੰ ਜਾਣਦੇ ਨੇ।
ਹੈ ਜੀ,
ਗੋਗੀ ਜੀ ਕਹਿੰਦੇ ਮਮਤਾ ਆਸ਼ੂ ਨੂੰ ਮੈਂ ਜਾਣਦਾ ਨਹੀਂ ਕੌਣ।
ਚਲੋ ਸ਼ਹਿਰ ਤਾਂ ਜਾਣਦਾ ਨਾ।